ਇਹ ਨਾਨਾ ਨਾਨੀ ਵੇਖ ਰਹੇ ਹੋ, ਆਪਣੀ ਦੋਤੀ ਨੂੰ ਮਾਰ ਕੇ ਲਫਾਫੇ ਦੇ ਵਿੱਚ ਪੈਕ ਕਰਕੇ ਲੈ ਕੇ ਜਾ ਰਹੇ ਨੇ। ਉਸ ਬੱਚੀ ਦੀ ਆਤਮਾ ਵੀ ਪੁੱਛ ਰਹੀ ਹੋਏਗੀ ਕਿ ਆਖਿਰਕਾਰ ਮੇਰਾ ਕੀ ਕਸੂਰ ਹੈ। ਨਿੱਕੀ ਜੀ ਬੱਚੀ ਹੈ ਜਿਸਨੇ ਸ਼ਾਇਦ ਨਾ ਮਾਂ ਕਹਿਣਾ ਸਿੱਖਿਆ ਹੋਏਗਾ, ਨਾ ਨਾਨੀ, ਨਾ ਨਾਨਾ ਕਹਿਣਾ ਸਿੱਖਿਆ ਹੋਏਗਾ। ਉਸ ਬੱਚੀ ਤੋਂ ਆਖਿਰਕਾਰ ਅਜਿਹਾ ਕੀ ਕਸੂਰ ਹੋਇਆ ਕਿ ਉਸ ਨੂੰ ਇਸ ਤਰੀਕੇ ਦੇ ਨਾਲ ਜੋ ਹੈ ਉਹ ਲਿਫਾਫੇ ਦੇ ਵਿੱਚ ਉਸ ਦੀ ਲਾਸ਼ ਲਿਜਾਇਆ ਜਾ ਰਿਹਾ ਹੈ ਤਾਂ ਕਿ ਉਸ ਨੂੰ ਠਿਕਾਣੇ ਲਗਾਇਆ ਜਾ ਸਕੇ। ਜੀ ਹਾਂ, ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਇਹ ਖਬਰ ਦੱਸਦੇ ਵੇਲੇ ਵੀ ਮੇਰੀ ਰੂਹ ਕੰਬ ਰਹੀ ਹੈ। ਮੈਨੂੰ ਐਵੇਂ ਲੱਗ ਰਿਹਾ ਹੈ ਕਿ ਅਜਿਹੀਆਂ ਖਬਰਾਂ ਵੀ ਦੁਨੀਆ ਦੇ ਵਿੱਚ ਕੀ ਹੈਗੀਆਂ ਨੇ, ਕਿ ਅਜਿਹੇ ਲੋਕ ਵੀ ਦੁਨੀਆ ਦੇ ਵਿੱਚ ਹੈਗੇ ਨੇ। ਜੀ ਹਾਂ, ਇੱਕ ਖਬਰ ਸਾਹਮਣੇ ਆਈ ਹੈ। ਅ, ਪਿਛਲੇ ਦਿਨਾਂ ਦੇ ਵਿੱਚ ਇੱਕ ਖਬਰ ਆਈ ਸੀ ਕਿ ਇੱਕ ਨਾਨਾ ਨਾਨੀ ਨੇ ਆਪਣੀ ਹੀ ਬੱਚ- ਆਪਣੀ ਹੀ ਦੋਤੀ ਦਾ ਗਲਾ ਦਬਾ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਅੱਜ ਉਸ ਦੀ ਸੀਸੀਟੀਵੀ ਰਿਕਾਰਡਿੰਗ ਵੀ ਸਾਹਮਣੇ ਆਈ ਹੈ। ਬੱਚੀ ਨੂੰ ਇਹਨਾਂ ਨੇ ਮਾਰ ਕੇ, ਉਸ ਦਾ ਗਲਾ ਘੁੱਟ ਕੇ, ਉਸ ਨੂੰ ਲਿਫਾਫੇ ਦੇ ਵਿੱਚ ਲਿਜਾ ਪਾ ਕੇ ਤੇ ਉਸ ਨੂੰ ਮੋਟਰਸਾਈਕਲ ਤੇ ਲਿਜਾ ਰਹੇ ਨੇ ਤਾਂ ਕਿ ਇਹ ਹਾਈਵੇ ਤੋਂ ਉਸ ਨੂੰ ਸੁੱਟ ਸਕਣ। ਹੋਇਆ ਕੀ ਸੀ? ਹੋਇਆ ਇਹ ਹੈ ਕਿ ਬੱਚੀ ਰੋਂਦੀ ਬਹੁਤ ਸੀ। ਹੁਣ ਤੁਸੀਂ ਸੋਚੋ ਕਿ ਬਿਨਾਂ ਮਾਂ ਦੀ ਬੱਚੀ ਰੋਏਗੀ ਨਹੀਂ ਤੇ ਕਰੇਗੀ ਕੀ? ਨਾਲੇ ਇੱਕ ਬੱਚਾ ਰੋਂਦਾ ਨਹੀਂ ਹੈ ਤੇ ਆਖਿਰਕਾਰ ਉਹ ਕੀ ਕਰਦਾ ਹੈ? ਦੱਸਿਆ ਜਾ ਰਿਹਾ ਹੈ ਕਿ ਰਿਪੋਰਟਸ ਦੇ ਮੁਤਾਬਕ ਕਿ ਬੱਚੀ ਦੀ ਮਾਂ ਪਹਿਲਾਂ ਹੀ ਕਿਸੇ ਦੇ ਨਾਲ ਭੱਜ ਚੁੱਕੀ ਹੈ, ਮਤਲਬ ਆਸ਼ਿਕ ਦੇ ਨਾਲ ਭੱਜੀ ਹੈ। ਕਿਵੇਂ ਭੱਜੀ ਹੈ, ਸਾਰਾ ਕੁਝ ਜਾਂਚ ਦਾ ਵਿਸ਼ਾ ਹੈ, ਪਰ ਉਹ ਬੱਚੀ ਦੇ ਕੋਲ ਨਹੀਂ ਰਹਿ ਰਹੀ ਸੀ। ਲੋਕਾਂ ਨੇ ਕ- ਬੜੇ ਵਾਹ ਵਾਹ ਲੋਕ ਕਰਦੇ ਹੋਣੇ ਵੀ ਚੱਲ ਨਾਨਾ ਨਾਨੀ ਬੱਚਿਆਂ ਨੂੰ ਸਾਂਭ ਰਹੀ ਹੈ। ਕਿਹਾ ਜਾ ਰਿਹਾ ਕਿ ਇਸ ਬੱਚੀ ਦੀ ਭੈਣ ਵੀ ਹੈ ਸੱਤ ਸਾਲ ਦੀ। ਹੁਣ ਸੱਤ ਸਾਲ ਦਾ ਬੱਚਾ ਥੋੜਾ ਸਮਝਦਾਰ ਹੁੰਦਾ ਹੈ ਤੇ ਉਹ ਨਹੀਂ ਰੋਵੇਗਾ, ਪਰ ਇੱਕ ਬੱਚੀ ਜੋ ਮਾਸੂਮ ਗੋਦੀ ਦੇ ਵਿੱਚ ਹੈ, ਜੇਕਰ ਉਹ ਰੋ ਰਹੀ ਹੈ ਤੇ ਉਸ ਦਾ ਰੋਣਾ ਇਹਨਾਂ ਬਜ਼ੁਰਗਾਂ ਦੇ ਕੋਲੋਂ ਬਰਦਾਸ਼ਤ ਨਹੀਂ ਹੋਇਆ ਤੇ ਇਹਨਾਂ ਨੇ ਜਿਹੜਾ ਹੈ ਉਸ ਨੂੰ ਮਾਰਨਾ ਹੀ ਸਹੀ ਸਮਝਿਆ ਤਾਂ ਕਿ ਸਾਨੂੰ ਰੋਣ ਦੀ ਆਵਾਜ਼ ਨਾ ਸੁਣਨੀ ਪਵੇ। ਰੂਹ ਕੰਬ ਰਹੀ ਹੈ ਇਸ ਖਬਰ ਨੂੰ ਪੜ੍ਹਦੇ ਹੋਏ ਕਿ ਇੱਕ ਬੱਚੀ ਦੇ ਰੋਣ ਦੇ ਕਰਕੇ ਉਸ ਦੀ ਹੱਤਿਆ ਕਰ ਦਿੱਤੀ ਗਈ। ਲਾਹਨਤਾਂ ਉਸ ਮਾਂ ਨੂੰ ਪਾਵੋ ਜੋ ਜਿਸਨੇ ਆਪਣੀ ਬੱਚਿਆਂ ਨੂੰ ਛੱਡ ਕੇ ਆਸ਼ਕੀ ਨੂੰ ਚੁਣਿਆ। ਹੁਣ ਇਹ ਵੀ ਕਿਹਾ ਜਾ ਰਿਹਾ ਹੈ ਕਿ ਪਿਤਾ ਦੇ ਕੰਪਲੇਂਟ ਤੋਂ ਬਾਅਦ ਜੋ ਹੈ ਨਾਨਾ ਨਾਨੀ ਅਰੈਸਟ ਹੋਏ ਨੇ, ਪਰ ਮੇਰਾ ਸਵਾਲ ਇੱਕ ਪਿਤਾ ਨੂੰ ਵੀ ਹੈ ਕਿ ਆਖਿਰਕਾਰ ਜੇਕਰ ਉਹ ਪਿਤਾ ਸੀ ਤੇ ਆਖਿਰਕਾਰ ਉਸਨੇ ਆਪਣੇ ਬੱਚਿਆਂ ਨੂੰ ਕਿਉਂ ਨਹੀਂ ਸਾਂਭਿਆ? ਜੇਕਰ ਉਹ ਪਿਤਾ ਸੀ ਤੇ ਆਪਣੀ ਬੱਚੀ ਨੂੰ ਮੌਤ ਤੋਂ ਪਹਿਲਾਂ ਹੀ ਆਪਣੇ ਕੋਲ ਕਿਉਂ ਨਹੀਂ ਰੱਖਿਆ? ਮੈਨੂੰ ਨਹੀਂ ਪਤਾ ਕੀ ਸਿਚੁਏਸ਼ਨਸ ਹੋਏਗੀ, ਮੈਨੂੰ ਨਹੀਂ ਪਤਾ ਕੀ ਉਹਨਾਂ ਦਾ ਘਰੇਲੂ ਮਾਮਲਾ ਹੋਏਗਾ, ਮੈਨੂੰ ਨਹੀਂ ਪਤਾ ਵੀ ਪੁਲਿਸ ਜਾਂਚ ਕੀ ਚੱਲ ਰਹੀ ਹੈ, ਪਰ ਮੈਂ ਸਿਰਫ ਸਵਾਲ ਕਰ ਰਹੀ ਹਾਂ, ਅਸੀਂ ਸਵਾਲ ਕਰ ਰਹੇ ਹਾਂ ਕਿ ਇੱਕ ਬੱਚੀ ਦੀ ਜ਼ਿੰਦਗੀ ਬਚਾਈ ਜਾ ਸਕਦੀ ਸੀ। ਇੱਕ ਨਾਨਾ ਨਾਨੀ ਜਿਨ੍ਹਾਂ ਨੂੰ ਉਹਨਾਂ ਦੇ ਦੋਤੀ ਦੀ ਆਵਾਜ਼ ਇੰਨੀ ਚੁੱਭਦੀ ਸੀ ਤੇ ਉਹ ਬੱਚੀ ਨੂੰ ਦਾਨ ਦੇ ਦਿੰਦੇ ਕਿਤੇ, ਉਸ ਬੱਚੀ ਨੂੰ ਆਸ਼ਰਮ ਛੱਡ ਦਿੰਦੇ, ਉਸ ਬੱਚੀ ਦੇ ਬਾਰੇ ਕਿਸੇ ਨੂੰ ਆਂਢ ਗੁਆਂਢ ਨੂੰ ਦੱਸ ਦਿੰਦੇ ਕਿ ਅਸੀਂ ਬੱਚੀ ਨਹੀਂ ਸਾਂਭ ਸਕਦੇ। ਕਿਸੇ ਨਾ ਕਿਸੇ ਦੀ ਤਾਂ ਰੂਹ ਕੰਬਣੀ ਸੀ, ਕੋਈ ਤਾਂ ਕੋਈ ਤਾਂ ਉਸ ਬੱਚੀ ਨੂੰ ਲੈਣ ਦੇ ਲਈ ਆਉਣਾ ਹੀ ਸੀ। ਕਿਤੇ ਲੋਕ ਇਸ ਸਮੇਂ ਦੇ ਵਿੱਚ ਅਜਿਹੇ ਨੇ ਕਿ ਉਹ ਵੱਖ-ਵੱਖ ਸਥਾਨਾਂ ਤੇ ਜਾ ਕੇ ਨੱਕ ਰਗੜ ਰਹੇ ਨੇ ਕਿ ਸਾਡੇ ਘਰ ਇੱਕ ਔਲਾਦ ਦੀ ਦਾਤ ਬਖਸ਼ ਦਵੋ, ਸਾਡੇ ਘਰ ਇੱਕ ਔਲਾਦ ਆ ਜਾਵੇ। ਲੋਕਾਂ ਦੇ ਘਰਾਂ ਦੇ ਵਿੱਚ ਔਲਾਦ ਨਹੀਂ ਹੈ, ਲੋਕ ਜਿਹੜੇ ਨੇ ਔਲਾਦ ਦੇ ਲਈ ਤਰਸ ਰਹੇ ਨੇ, ਪਰ ਦੂਸਰੇ ਪਾਸੇ ਜਿਨ੍ਹਾਂ ਦੇ ਘਰ ਔਲਾਦ ਹੈਗੀ ਹੈ ਉਹ ਔਲਾਦ ਦੀ ਕਦਰ ਨਹੀਂ ਕਰਦੇ।
ਇਸ ਵੀਡੀਓ ਨੂੰ ਕਿਹਾ ਜਾ ਰਿਹਾ ਹੈ ਇਹ ਅ, ਜਿਹੜਾ ਟਾਂਡਾ ਹਾਈਵੇ ਤੇ ਸ਼ਾਇਦ ਜਿਹੜਾ ਉਹ ਬੱਚੀ ਦੀ ਲਾਸ਼ ਨੂੰ ਇਸ ਤਰੀਕੇ ਦੇ ਨਾਲ ਸੁੱਟਿਆ ਗਿਆ ਸੀ। ਹਾਲਾਂਕਿ ਨਾਨਾ ਨਾਨੀ ਜਿਹੜੇ ਨੇ ਉਹ ਅਰੈਸਟ ਹੋ ਚੁੱਕੇ ਨੇ। ਇਹਨਾਂ ਨੇ ਉਹ ਸੱਤ ਸਾਲ ਦੀ ਬੱਚੀ ਨੂੰ ਕਿਸੇ ਬਹਾਨੇ ਘਰੋਂ ਬਾਹਰ ਭੇਜਿਆ ਤੇ ਉਸ ਤੋਂ ਬਾਅਦ ਉਸ ਛੋਟੀ ਜਿਹੀ ਬੱਚੀ ਦੀ ਲਾਸ਼ ਨੂੰ ਲਿਫਾਫੇ ਦੇ ਵਿੱਚ ਪਾਇਆ ਤੇ ਇਸ ਤਰੀਕੇ ਦੇ ਨਾਲ ਇਹਨਾਂ ਨੇ ਸੁੱਟ ਦਿੱਤਾ ਹੈ। ਤੁਸੀਂ ਕੀ ਕਹੋਗੇ, ਕੀ ਰਾਏ ਦਿੰਦੇ ਹੋ ਅਜਿਹੇ ਲੋਕਾਂ ਨੂੰ ਜਿਹੜੇ ਲੋਕ ਬੱਚਿਆਂ ਤੋਂ ਪਰੇਸ਼ਾਨ ਹੋ ਜਾਂਦੇ ਨੇ? ਅਜਿਹੇ ਲੋਕਾਂ ਨੂੰ ਕੀ ਸਲਾਹ ਦੇਣਾ ਚਾਹੁੰਦੇ ਹੋ ਤੁਸੀਂ? ਅਜਿਹੀ ਸਲਾਹ ਦਿਓ ਤਾਂ ਕਿ ਪੜ੍ਹ ਕੇ ਉਹਨਾਂ ਦੀ ਰੂਹ ਕੰਬ ਜਾਵੇ ਤੇ ਜੇਕਰ ਕੋਈ ਆਪਣਾ ਬੱਚਾ, ਆਪਣਾ ਦੋਤਾ ਦੋਤੀ, ਪੋਤਾ ਪੋਤੀ ਮਾਰਨ ਦੀ ਸੋਚ ਰਿਹਾ ਹੈ ਤੇ ਉਹ ਉੱਥੇ ਹੀ ਰੁਕ ਜਾਵੇ। ਸਲਾਹ ਅਜਿਹੀ ਲਿਖਿਓ ਕਮੈਂਟਾਂ ਦੇ ਵਿੱਚ ਤਾਂ ਕਿ ਲੋਕ ਪੜ੍ਹ ਕੇ ਥੋੜਾ ਜਿਹਾ ਵੀ ਜਾਗਰੂਕ ਹੋ ਸਕਣ। ਜੇਕਰ ਬੱਚੇ ਪਸੰਦ ਨਹੀਂ ਨੇ, ਬੱਚੇ ਨਾ ਰੱਖੋ ਘਰ ਦੇ ਵਿੱਚ। ਜੇਕਰ ਬੱਚੇ ਪਸੰਦ ਨਹੀਂ, ਬੱਚੇ ਦਾਨ ਦੇ ਦੇਵੋ, ਸਰਕਾਰ ਨੂੰ ਦੱਸ ਦੇਵੋ, ਪ੍ਰਸ਼ਾਸਨ ਨੂੰ ਦੱਸ ਦੇਵੋ। ਇੰਨੇ ਅਨਾਥ ਆਸ਼ਰਮ ਖੁੱਲੇ ਨੇ, ਇੰਨੇ ਲੋਕ ਬੱਚਿਆਂ ਲਈ ਤਰਸ ਰਹੇ ਨੇ। ਬਹੁਤ ਸਾਰੇ ਲੋਕ ਜਿਹੜੇ, ਤੁਸੀਂ ਇੱਕ ਬੰਦੇ ਨੂੰ ਹਾਕ ਮਾਰੋਗੇ ਨਾ ਕਿ ਸਾਡਾ ਬੱਚਾ ਸਾਂਭ ਲਓ, ਤੇ ਤੁਹਾਡੇ ਮੂਹਰੇ ਦਸ ਬੰਦੇ ਖੜ ਜਾਣਗੇ ਆ ਕੇ ਵੀ ਅਸੀਂ ਸਾਂਭਾਂਗੇ। ਪਹਿਲਾ ਸਮਾਂ ਹੁੰਦਾ ਸੀ ਲੋਕ ਬਜ਼ੁਰਗ ਨਹੀਂ ਸਾਂਭ ਪਾਉਂਦੇ ਸੀ ਤੇ ਅੱਜ ਸਮਾਂ ਆ ਗਿਆ ਹੈ ਕਿ ਲੋਕ ਬੱਚੇ ਵੀ ਨਹੀਂ ਸਾਂਭ ਪਾ ਰਹੇ। ਕੀ ਕਹੋਗੇ, ਜ਼ਰੂਰ ਦੱਸਣਾ।